ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਲੋੜਵੰਦ ਪਰਿਵਾਰਾਂ ਨੂੰ, ਜਿਨ੍ਹਾਂ ਦੀ ਕੱਚੀਆਂ ਛੱਤਾਂ ਸੀ, ਉਹਨਾਂ ਨੂੰ ਘਰ ਬਣਾਉਣ ਲਈ ਅੱਜ ਪੰਚਾਇਤ ਰਾਹੀਂ ਫੰਡ ਜਾਰੀ ਕੀਤਾ ਅਤੇ ਵੰਡੇ ਚੈੱਕ। ਇਸ ਮੌਕੇ ਪ੍ਰੈਸ ਕਾਨਫਰੰਸ ਕਰ ਦਿੱਤੀ ਸਾਰੀ ਜਾਣਕਾਰੀ।
ਤੁਹਾਡਾ ਸਾਰਿਆਂ ਦਾ ਧੰਨਵਾਦ, ਪ੍ਰੈਸ ਵਾਲੇ ਵੀਰਾਂ ਦਾ, ਜਿਹੜੇ ਅਹ, ਚੱਲ ਕੇ ਸਵੇਰੇ ਸਵੇਰੇ ਇੱਥੇ ਆਏ ਔਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਬਈ ਅੱਜ ਤੁਹਾਨੂੰ ਇਸ ਕਰਕੇ ਖੇਚਲ ਦਿੱਤੀ ਗਈ ਹੈ ਬਈ ਬਹੁਤ ਸਾਰੀ ਜਿਹੜੀ ਡਿਮਾਂਡ ਆ ਤੇ ਜ਼ਰੂਰਤ ਵੀ ਆ ਗਰੀਬਾਂ ਦੀ, ਉਹ ਸੀ ਮਕਾਨ, ਜਿਹੜੇ ਕੱਚੇ ਮਕਾਨ ਸੀ ਜਾਂ ਜਿਹੜੇ ਮਕਾਨ ਢਹਿ ਚੁੱਕੇ ਸੀ ਜਾਂ ਜਿਹੜੇ ਬਾਰਿਸ਼ ਕਰਕੇ ਢਹਿ ਚੁੱਕੇ ਸੀ, ਉਹਨਾਂ ਨੂੰ ਬਣਾਉਣ ਵਾਸਤੇ। ਤੇ ਅੱਜ ਅਸੀਂ ਉਸੇ ਡਿਮਾਂਡ ਨੂੰ ਮੁੱਖ ਰੱਖਦੇ ਹੋਏ, ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਅਹ, ਮੈਂ ਮਾਨਯੋਗ ਅਹ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਰੰਗਲੇ ਪੰਜਾਬ ਦੇ ਵਿੱਚ ਅਹ, ਦੇ ਅਹ, ਜਿਹੜੇ ਫੰਡ ਅਸੀਂ ਆਏ ਸੀ, ਉਹਦੇ ਵਿੱਚੋਂ ਮੈਂ ਅਹ, ਆਪਣੇ ਹਲਕੇ ਦੇ ਵਿੱਚ ਬੱਤੀ ਜਿਹੜੇ ਅਹ, ਘਰ ਸੀ, ਬੱਤੀ ਘਰ ਅਹ, ਜਿਹੜੇ ਸੀ ਉਹ ਅਹ, ਲੋੜਵੰਦਾਂ ਦੇ ਜਿਹੜੇ ਸੀ ਉਹਨਾਂ ਉਹ ਨਵੇਂ ਬਣਾਉਣ ਦਾ ਅਹ, ਕੰਮ ਆ ਜਿਹੜਾ ਉਹ ਸ਼ੁਰੂ ਕਰਨਾ ਹੈ ਔਰ ਹਰ ਘਰ ਨੂੰ ਦੋ ਦੋ ਲੱਖ ਰੁਪਏ ਜਿਹੜੇ ਉਹ ਅਹ, ਦਿੱਤੇ ਜਾਣੇ ਨੇ ਔਰ ਇਹ ਜਿਹੜੇ ਪੈਸੇ ਨੇ ਇਹ ਪੰਚਾਇਤ ਦੇ ਫੰਡ ਦੇ ਵਿੱਚ ਪੈ ਜਾਣੇ ਨੇ ਤੇ ਥਰੂ ਇਹ ਪੰਚਾਇਤ ਵਿਭਾਗ ਸਾਰੇ ਜਿਹੜੇ ਕੰਮ ਨੇ ਇਹ ਅਹ, ਸਿਰੇ ਚੜਾਏ ਜਾਣਗੇ। ਜਿਹੜੇ ਬੱਤੀ ਅਹ, ਮਕਾਨ ਸੀ ਟੋਟਲ, ਉਹਨਾਂ ਵਿੱਚੋਂ ਅਠਾਰਾਂ ਦੇ ਪੈਸੇ ਨੇ ਜਿਹੜੇ ਉਹ ਪੈ ਚੁੱਕੇ ਨੇ ਤੇ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ ਤੇ ਬਾਕੀ ਜਿਹੜੇ ਰਹਿ ਗਏ ਉਹ ਵੀ ਆਉਣ ਵਾਲੇ ਜਿਹੜੀ ਫੰਡ ਨੇ ਜਿਹੜੇ ਉਹਨਾਂ ਵਿੱਚ ਨਵਿਆਂ ਦੇ ਵਿੱਚ ਕਰਵਾ ਦਿੱਤੇ ਅਹ, ਜਾਣਗੇ। ਤੇ ਐਦਾਂ ਹੀ ਇੱਕ ਪ੍ਰਧਾਨ ਮੰਤਰੀ ਜਿਹੜੀ ਆਵਾਸ ਯੋਜਨਾ, ਉਹਦੇ ਤਹਿਤ ਉਨਤਾਲੀ ਘਰ ਜਿਹੜੇ ਅਹ, ਨੁਕਸਾਨੇ ਗਏ ਸੀ ਅਹ, ਮੀਂਹ ਦੇ ਵਿੱਚ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਅਸੀਂ ਇੱਕ ਲੱਖ ਵੀਹ ਵੀਹ ਹਜ਼ਾਰ ਰੁਪਏ ਦਾ ਜਿਹੜੀ ਅਹ, ਰਾਸ਼ੀ ਆ ਉਹ ਮੁਹੱਈਆ ਕਰਵਾ ਰਹੇ ਹਾਂ ਔਰ ਨਾਲ ਹੀ ਜਿਹੜਾ ਉਹਨਾਂ ਦੀ ਲੇਬਰ ਹੈ, ਉਹਨਾਂ ਦਾ ਜਿਹੜਾ ਲੇਬਰ ਜਿਹੜੀ ਹੈਗੀ ਉਹ ਮਨਰੇਗਾ ਦੇ ਵਿੱਚੋਂ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਏ ਲੱਗਣੀ ਆ, ਉਹ ਅਲੱਗ ਆ ਜਿਹੜੀ ਉਹ ਦਿੱਤੀ ਜਾਊਗੀ। ਸੋ ਅਸੀਂ ਇੱਕ ਉਪਰਾਲਾ ਕੀਤਾ ਵੀ ਜ਼ਰੂਰਤਮੰਦ ਨੂੰ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਜ਼ਰੂਰਤ ਹੁੰਦੀ ਆ ਉਹ ਪਾਣੀ ਦੀ ਹੁੰਦੀ ਆ, ਫਿਰ ਰੋਟੀ ਦੀ ਹੁੰਦੀ ਆ, ਉਸ ਤੋਂ ਬਾਅਦ ਫਿਰ ਬੰਦੇ ਨੂੰ ਕੱਪੜੇ ਦੀ, ਫਿਰ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ ਉਹ ਘਰ ਦੀ ਜ਼ਰੂਰਤ ਆ, ਕਿਉਂਕਿ ਜਿਹਦੇ ਕੋਲ ਛੱਤ ਨਹੀਂ ਹੈ ਤਾਂ ਸਮਝ ਲਓ ਵੀ ਉਹਦੇ ਕੋਲ ਇੱਕ ਤਰ੍ਹਾਂ ਦਾ ਕੁਛ ਨਹੀਂ ਹੈਗਾ। ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਸੀਂ ਆਪਣੇ ਤੌਰ ਤੇ ਇੰਡੀਵਿਜੂਅਲ ਤੌਰ ਤੇ ਵੀ ਮੈਂ ਘੱਟੋ ਘੱਟ ਦੋ ਸੌ ਮਕਾਨ ਆ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਆਪਣੇ ਹਲਕੇ ਦੇ ਵਿੱਚ ਮੈਂ ਬਣਾ ਕੇ ਦਿੱਤਾ ਹੈ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਹਰ ਜ਼ਰੂਰਤਮੰਦ ਨੂੰ ਜਿਹਦੀ ਉਹ ਜ਼ਰੂਰਤ ਜਿਹੜੀ ਵੀ ਜਿਹਦੀ ਵੀ ਜੋ ਜ਼ਰੂਰਤ ਆ, ਉਹਨੂੰ ਪੂਰੀ ਕੀਤਾ ਜਾ ਸਕੇ। ਅਸੀਂ ਇਹ ਕੋਸ਼ਿਸ਼ ਕੀਤੀ ਹੈ, ਅਸੀਂ ਕਾਫੀ ਹੱਦ ਤੱਕ ਅ, ਇਹਦੇ ਵਿੱਚ ਕਾਮਯਾਬ ਵੀ ਹੋ ਸਕੇ ਹਾਂ। ਤੋ ਅੱਜ ਮੈਂ ਜਿਨ੍ਹਾਂ ਨੂੰ ਵੀ ਲਾਭਪਾਤਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੂੰ ਅ, ਅਠਾਰਾਂ ਜਿਹੜੇ ਨੇ ਲਾਭਪਾਤਰੀ, ਜਿਨ੍ਹਾਂ ਨੂੰ ਦੋ ਦੋ ਲੱਖ ਰੁਪਈਆ ਰੰਗਲਾ ਪੰਜਾਬ ਦੇ ਵਿੱਚ ਤੇ ਬਾਕੀਆਂ ਨੂੰ ਜਿਹੜਾ ਡੇਢ ਡੇਢ ਲੱਖ ਰੁਪਈਆ, ਉਹ ਸਵਾ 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 ਲੱਖ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਉਹਦੇ ਵਿੱਚ ਦਿੱਤਾ ਜਾ ਰਿਹਾ।
ਮੇਰੇ ਸਾਹਿਬ, ਇਹ ਦੋਨੋਂ ਅਲੱਗ ਅਲੱਗ ਹੈ, ਕਿਉਂਕਿ ਇੱਕ ਪ੍ਰਧਾਨ ਮੰਤਰੀ ਦੀ ਹੋ ਗਈ, ਇੱਕ ਚੀਫ ਮਿਨਿਸਟਰ ਦੀ ਹੋ ਗਈ। ਦੋ ਲੱਖ ਜਿਨ੍ਹਾਂ ਨੂੰ ਮਿਲੇ, ਉਹਨਾਂ ਨੂੰ ਡੇਢ ਲੱਖ ਨਹੀਂ ਮਿਲੇ, ਮਤਲਬ ਅਲੱਗ?
ਨਹੀਂ, ਅਲੱਗ-ਅਲੱਗ ਅਲੱਗ-ਅਲੱਗ ਯੋਜਨਾ ਤੇ ਅਲੱਗ-ਅਲੱਗ ਲਾਭਪਾਤਰੀ ਨੇ ਤੇ ਇਹਨਾਂ ਦੀ ਮੇਰੇ ਖਿਆਲ ਹੈ ਵੀ ਇੰਨੀ ਇੰਨੀ ਕੁ ਜ਼ਰੂਰਤ ਆ ਤੇ ਬਕਾਇਦਾ ਤੌਰ ਤੇ ਇਹ ਬਣਾ ਕੇ ਦਿੱਤਾ ਜਾਊਗਾ ਸਾਰਾ ਕੁਛ।
ਤੇ ਸਰ ਟੋਟਲ ਦੋ ਲੱਖ।
ਤੇ ਇਹਦੇ ਬਿਨਾਂ ਜੇ ਜਿਨ੍ਹਾਂ ਦੇ ਕੋਲ ਟਾਇਲਟ ਨਹੀਂ ਹੈਗੇ ਜੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਬਾਰਾਂ ਹਜ਼ਾਰ ਰੁਪਈਆ ਪਰ ਘਰ ਆ ਜਿਹੜਾ ਉਹ ਅਲੱਗ ਤੌਰ ਤੇ ਦਿੱਤਾ ਜਾਊਗਾ।
ਸਾਹਿਬ, ਜਿਹੜੇ ਪੰਜ ਹਜ਼ਾਰ ਮਕਾਨ ਬਣਨੇ ਸੀ, ਉਹ ਕਿੱਥੇ ਕੁ ਰਹਿ ਗਿਆ ਪ੍ਰੋਜੈਕਟ?
ਤੇ ਸਰ ਟੋਟਲ
ਕਹਿੰਦੇ ਸੀ ਕਿ ਮੋਹਾਲੀ ਤੋਂ ਸਟਾਰਟ ਹੋਊਗਾ ਪਹਿਲੇ ਸਟੇਪ।
ਦੇਖੋ, ਪੰਜ ਹਜ਼ਾਰ ਨਹੀਂ, ਸ਼ਾਇਦ ਐਦੋਂ ਵੀ ਵੱਧ ਅਹ, ਮਕਾਨ ਬਣੇ ਮੋਹਾਲੀ ਦੇ ਵਿੱਚ। ਮੇਰੀ ਕੋਸ਼ਿਸ਼ ਆ ਵੀ ਜਿਹੜੇ ਬੰਦਿਆਂ ਦੇ ਕੋਲ ਘਰ ਨਹੀਂ ਹੈਗਾ, ਜਿਹੜੇ ਅਹ, ਮਤਲਬ ਪਿੰਡਾਂ ਦੇ ਵਿੱਚ ਵੀ ਜਿਹੜੇ ਬੰਦੇ ਮੁਸ਼ਕਿਲ 'ਚ ਬੈਠੇ ਆ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਬੇਨਤੀ ਕੀਤੀ ਆ ਤੇ ਮੈਨੂੰ ਲੱਗਦਾ ਵੀ ਇਹ ਪੰਜ ਨਹੀਂ, ਇਹ ਪੰਦਰਾਂ, ਵੀਹ ਤੇ ਪੱਚੀ ਹਜ਼ਾਰ ਵੀ ਹੋ ਸਕਦਾ ਹੈ। ਤੇ ਮੇਰੀ ਕੋਸ਼ਿਸ਼ ਆ ਵੀ ਦੋ ਮਹੀਨੇ ਦੋ ਮਹੀਨੇ ਦੇ ਵਿੱਚ ਇਹਦਾ ਇੱਕ ਫਾਊਂਡੇਸ਼ਨ ਸਟੋਨ ਆ ਜਿਹੜਾ ਉਹ ਜਲਦੀ ਤੋਂ ਜਲਦੀ ਮੁੱਖ ਮੰਤਰੀ ਤੋਂ ਰਖਾ ਦਿੱਤਾ ਜਾਵੇ। ਮੇਰੀ ਕੋਸ਼ਿਸ਼ ਆ, ਮੈਨੂੰ ਲੱਗਦਾ ਵੀ ਅਹ, ਪਰਮਾਤਮਾ ਨੇ ਚਾਹਿਆ ਮੈਂ ਇਹਦੇ ਵਿੱਚ ਕਾਮਯਾਬ ਹੋਵਾਂਗਾ।
ਸਰ, ਇੱਕ ਜਿਹੜਾ ਇੱਥੇ ਅੱਜ ਕੱਲ ਫੇਰ ਇੱਕ ਵਿਵਾਦ ਦਾ ਵਿਸ਼ਾ ਬਣ ਗਿਆ ਕਿ ਜਿਹੜੀ ਇੱਥੇ ਦੈੜੀ ਦੀ ਕੋਈ ਜ਼ਮੀਨ ਹੈ, ਪੰਜ ਏਕੜ ਤੋਂ ਵੱਧ ਥੋੜ੍ਹੀ ਜਿਹੀ ਜ਼ਮੀਨ ਹੈ, ਉਹ ਉਨਤਾਲੀ ਕਰੋੜ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਆਕਸ਼ਨ ਕਰਨ ਵਾਸਤੇ ਤਜਵੀਜ਼ ਕੱਢੀ ਹੈ ਕਿਸਾਨਾਂ ਨੇ। ਤੇ ਰਿਜ਼ੈਂਟਮੈਂਟ ਕਿਸਾਨਾਂ ਵਿੱਚ ਇਹ ਹੈ ਵੀ ਚਾਰ ਕਰੋੜ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਲਈ ਗਈ ਹੈ ਤੇ ਚਾਲੀ ਕਰੋੜ ਵੇਚੀ ਜਾ ਰਹੀ ਹੈ, ਵੀ ਇੰਨਾ ਘੱਟ ਰੇਟ ਕਿਸਾਨਾਂ ਨੂੰ ਕਿਉਂ ਤੇ ਆਕਸ਼ਨ ਦਾ ਰੇਟ ਇੰਨਾ ਵੱਧ ਕਿਉਂ?
ਦੇਖੋ, ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਨਹੀਂ ਪਤਾ ਹੈ, ਮੈਂ ਤੁਹਾਡੇ ਤੋਂ ਮੈਨੂੰ ਅਹ, ਪਤਾ ਲੱਗ ਰਿਹਾ ਹੈ। ਬਾਕੀ ਅਮ, ਇਹ ਮੈਂ ਦੇਖ ਕੇ, ਰਿਕਾਰਡ ਦੇਖ ਕੇ ਫੇਰ ਹੀ ਮੈਂ ਸਾਰਾ ਕੁਝ ਦੱਸ ਸਕਦਾ।
ਫਿਰ ਕੀ ਹੁੰਦਾ ਸਰ? ਫਿਰ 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 ਕਿਸਾਨ ਜਾਂਦੇ ਨੇ, ਕੋਰਟਾਂ ਵਿੱਚ ਜਾਂਦੇ ਨੇ, ਫਿਰ ਜਿਹੜੀ ਉਹ ਐਨਹਾਂਸਮੈਂਟ ਪੈਂਦੀ ਹੈ, ਫਿਰ ਉਹ ਲੋਕਾਂ ਦੇ ਉੱਪਰ ਪੈ ਜਾਂਦੀ ਹੈ, ਫਿਰ ਉਹ ਇੱਕ ਹੋਰ ਨਵਾਂ ਵਿਵਾਦ ਬਣ ਜਾਂਦਾ ਹੈ।
ਨਹੀਂ, ਜਿਹੜੀ ਇਨਹਾਂਸਮੈਂਟ ਪੈਂਦੀ ਹੈ ਉਹ ਤਾਂ ਪ੍ਰੋਪੋਰਸ਼ਨੇਟ ਪੈਂਦੀ ਹੈ। ਇਹ ਨਹੀਂ ਹੈ ਵੀ ਉਹ ਸਰਕਾਰ ਤੇ ਵੀ ਉਨੀ ਪੈਂਦੀ ਹੈ, ਜਿਹੜੀ ਜ਼ਮੀਨ ਬੋਲੀ ਦੀ ਵਿਕ ਜਾਂਦੀ ਆ ਉਹਨਾਂ ਤੇ ਵੀ ਉਨੀ ਪੈਂਦੀ ਹੈ, ਜਿਹੜੇ ਬੰਦੇ ਅਲਾਟ ਅਲਾਟੀ ਨੇ ਉਹਨਾਂ ਤੋਂ ਵੀ ਉਨੀ ਪੈਂਦੀ ਹੈ। ਉਹ ਸਾਰੀ ਪ੍ਰੋਪੋਰਸ਼ਨੇਟ ਪੈਂਦੀ ਹੈ। ਉਹਦੇ ਵਿੱਚ ਕੋਈ ਇਹ ਨਹੀਂ ਹੈ ਵੀ ਇੱਕ ਤੇ ਪੈਂਦੀ ਹੈ ਤੇ ਦੂਸਰੇ ਤੇ ਨਹੀਂ ਪੈਂਦੀ ਹੈਗੀ। ਉਹਦਾ ਉਹਦੇ ਵਿੱਚ ਕੋਈ ਐਸਾ ਹੈਂਕੀ ਪੈਂਕੀ ਨਹੀਂ ਹੈ।
ਸਿਹਤ ਬੀਮਾ ਕਾਰਡ ਸਰ ਕਿੰਨਾ ਕਾਮਯਾਬ ਮੋਹਾਲੀ 'ਚ?
ਦੇਖੋ, ਇਹ ਤਾਂ ਜ਼ਿਆਦਾ ਤੁਸੀਂ ਦੱਸ ਸਕਦੇ ਹੋ, ਪ੍ਰੈਸ ਦੱਸ ਸਕਦੀ ਆ ਬਈ ਜਿਹੜੀ ਅਹ, ਮੁੱਖ ਮੰਤਰੀ ਸਿਹਤ ਯੋਜਨਾ ਹੈ ਉਹ ਕਿੰਨੀ ਕਾਮਯਾਬ ਆ। ਪਰ ਮੈਨੂੰ ਇਹ ਆ ਲੱਗਦਾ ਵੀ ਸੌ ਪਰਸੈਂਟ ਕਾਮਯਾਬੀ ਨਾਲ ਚੱਲ ਰਹੀ ਆ। ਲੋਕਾਂ ਦੇ ਕਾਰਡ ਨੇ ਜਿਹੜੇ ਉਹ ਬਣ ਰਹੇ ਨੇ, ਕੈਂਪ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਦੇ ਉੱਤੇ, ਮੋਹਾਲੀ ਦੇ ਵਿੱਚ, ਪਿੰਡਾਂ ਦੇ ਵਿੱਚ, ਹਰ ਜਗ੍ਹਾ ਦੇ ਵਿੱਚ, ਘਰ ਘਰ ਜਾ ਕੇ ਜਿਹੜੇ ਕ- ਜਾਂ ਪਿੰਡ ਪਿੰਡ ਜਾ ਕੇ ਜਾਂ ਵਾਰਡ ਵਾਰਡ ਜਾ ਕੇ ਨੇ ਜਿਹੜੇ ਉਹ ਮ, ਜਿਹੜੇ ਸਿਹਤ ਦੇ ਕਾਰਡ, ਜਿਹੜੇ ਅ, ਸਿਹਤ ਯੋਜਨਾ ਦੇ ਕਾਰਡ ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਵੀ ਲੋਕ ਉਹਦਾ ਭਰਪੂਰ ਫਾਇਦਾ ਲੈ ਵੀ ਰਹੇ ਨੇ ਔਰ ਅ, ਜਿਹੜਾ ਇਲਾਜ ਹੈ ਉਸ ਕਾਰਡ ਦੇ ਤਹਿਤ, ਉਸ ਯੋਜਨਾ ਦੇ ਤਹਿਤ ਸ਼ੁਰੂ ਵੀ ਹੋ ਗਿਆ। ਤੇ ਮੈਂ ਤੁਹਾਨੂੰ ਦੱਸਿਆ ਵੀ ਸੀ ਪਿਛਲੀ ਵਾਰੀ ਬਈ ਬਾਈ ਤਰੀਕ ਨੂੰ ਯੋਜਨਾ ਸ਼ੁਰੂ ਹੋਈ ਸੀ ਤੇ ਛੱਬੀ ਤਰੀਕ ਨੂੰ ਪਹਿਲਾ ਆਪਰੇਸ਼ਨ ਹੋ ਗਿਆ ਤੇ ਸਤਾਈ ਤਰੀਕ ਨੂੰ ਬਕਾਇਦਾ ਤੌਰ ਤੇ ਮੈਂ ਸਿਵਲ ਹਸਪੀਟਲ ਜਾ ਕੇ ਪੇਸ਼ੈਂਟ ਨੂੰ ਮਿਲ ਕੇ ਵੀ ਆਇਆ ਸੀ। ਤੇ ਇਸ ਕਰਕੇ ਜਿਹੜੀ ਇਹ ਯੋਜਨਾ ਹੈ, ਇਹ ਬਹੁਤ ਹੀ ਕਾਮਯਾਬੀ ਦੇ ਨਾਲ ਚੱਲ ਰਹੀ ਹੈ ਤੇ ਮੈਂ ਇਸ ਗੱਲੋਂ ਵੀ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਬਕਾਇਦਾ ਤੌਰ ਤੇ ਪਬਲਿਕ ਦਾ ਇੰਨਾ ਧਿਆਨ ਰੱਖਿਆ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਹੈ, ਸਿਰਫ ਲੋਕਾਂ ਲਈ ਜੀ ਰਹੀ ਹੈ, ਲੋਕਾਂ ਲਈ ਮਰ ਰਹੀ ਹੈ। ਭਾਵੇਂ ਉਹ ਤਿੰਨ ਸੌ ਯੂਨਿਟ ਬਿਜਲੀ ਹੈ, ਤੁਸੀਂ ਦੇਖਿਆ ਹੀ ਹੈ, ਭਾਵੇਂ ਉਹ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਲਾ ਮਸਲਾ ਹੈ, ਭਾਵੇਂ ਮੁਹੱਲਾ ਕਲੀਨਿਕ ਖੋਲ੍ਹਣ ਵਾਲਾ ਮਸਲਾ, ਮੁਹੱਲਾ ਕਲੀਨਿਕ ਚੱਲ ਰਹੇ ਨੇ ਕਾਮਯਾਬੀ ਨਾਲ, ਕੋਈ ਕਿਸੇ ਕਿਸਮ ਦੀ ਸ਼ਿਕਾਇਤ ਨਹੀਂ ਹੈਗੀ। ਫਿਰ ਬੱਚਿਆਂ ਨੂੰ ਰੁਜ਼ਗਾਰ ਰੁਜ਼ਗਾਰ ਦਿੱਤਾ। ਫਿਰ ਸਕੂਲਾਂ ਦਾ ਤੁਸੀਂ ਦੇਖੋ, ਗਿਆਰਾਂ ਵਜੇ ਦਾ ਸਕੂਲ ਆਫ ਐਮੀਨੈਂਸ ਦੇਖੋ ਜਾ ਕੇ, ਪਤਾ ਚੱਲਦਾ ਬਈ ਸਰਕਾਰ ਹੈ ਜਿਹੜੀ ਐਜੂਕੇਸ਼ਨ ਪ੍ਰਤੀ ਵੀ ਕਿੰਨੀ ਅਹ, ਮਤਲਬ ਸੀਰੀਅਸ ਹੈ ਤੇ ਹੋਰ ਕਿੰਨਾ ਕੁਝ ਜਿਹੜਾ ਕੀਤਾ ਗਿਆ। ਤੇ ਆ ਹੁਣ ਦਸ ਲੱਖ ਦਾ ਜਿਹੜਾ ਅਹ, ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਆ। ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਸੀ, ਆ ਬਜਟ ਆ ਰਿਹਾ ਹੈ, ਮੇਰੇ ਖਿਆਲ ਨੌ ਦਸ ਗਿਆਰਾਂ ਬਾਰਾਂ ਤੋਂ ਸੈਸ਼ਨ ਸ਼ੁਰੂ ਹੈ ਤੇ ਗਿਆਰਾਂ ਸੌ ਰੁਪਈਆ ਬੀਬੀਆਂ ਦਾ ਵੀ ਉਹਨਾਂ ਦੇ ਖਾਤੇ 'ਚ ਪਹੁੰਚ ਜਾਣਾ ਹੈ। ਤੇ ਹੋਰ ਵੀ ਸਰਕਾਰ ਬਹੁਤ ਕੁਝ ਸੋਚ ਰਹੀ ਹੈ। ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਲੋਕਾਂ ਨੂੰ ਇਹ ਲੱਗੂਗਾ, ਇਹ ਮਾਣ ਫੀਲ ਹੋਊਗਾ ਵੀ ਜੋ ਸਰਕਾਰ ਅਸੀਂ ਦੋ ਹਜ਼ਾਰ ਵੀਹ ਸੌ ਬਾਈ ਦੇ ਵਿੱਚ ਬਣਾਈ ਸੀ ਤੇ ਉਹ ਅਸੀਂ ਬਣਾ ਕੇ ਉਹ ਗਲਤੀ ਨਹੀਂ ਸੀ ਕੀਤੀ, ਸਗੋਂ ਇੱਕ ਬਹੁਤ ਵਧੀਆ ਕੰਮ ਕੀਤਾ ਸੀ। ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਰੋਲ ਸਾਹਮਣੇ ਆਊਗਾ।
ਅੱਜ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ। ਪ੍ਰਤਾਪ ਸਿੰਘ ਬਾਜਵਾ ਦੇ ਬੈਂਡ ਬਾਜੇ ਬਿਆਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰੋਸ ਆ ਤੇ ਅੱਜ ਮੋਹਾਲੀ ਦੇ ਵਿੱਚ ਬਲਬੀਰ ਸਿੰਘ ਸਿੱਧੂ ਦੀ ਕੋਠੀ ਘਿਰੀ ਹੈ, ਕਿਵੇਂ ਦੇਖਦੇ?
ਕਿਉਂਕਿ ਮੈਂ ਇਹ ਕਹਿੰਦਾ ਬਈ ਅਮ, ਮੈਂ ਕਹਿੰਦਾ ਹੁੰਦਾ ਹਮੇਸ਼ਾ ਵੀ ਬੋਲਣਾ ਸੋਚ ਸਮਝ ਕੇ ਚਾਹੀਦਾ, ਖਾਸ ਕਰਕੇ ਜਿਹੜੇ ਲੀਡਰ ਨੇ, ਕਿਉਂਕਿ ਲੀਡਰਾਂ ਨੂੰ ਲੋਕ ਫਾਲੋ ਕਰਦੇ ਨੇ, ਲੀਡਰਾਂ ਨੂੰ ਸੁਣਦੇ ਨੇ, ਲੀਡਰਾਂ ਨੂੰ ਦੇਖਦੇ ਨੇ ਤੇ ਜਿਹੜੀ ਬੋਲ ਬਾਣੀ ਦੇ ਉੱਤੇ, ਆਪਣੀ ਜ਼ਬਾਨ ਦੇ ਉੱਤੇ ਕੰਟਰੋਲ ਆ ਜਿਹੜਾ, ਉਹ ਜ਼ਰੂਰ ਰੱਖਣਾ ਚਾਹੀਦਾ। ਕੋਈ ਲੀਡਰ ਵੱਡੇ ਬਣ ਜਾਣੇ ਵੱਡੀ ਗੱਲ ਨਹੀਂ ਹੈਗੀ, ਲੋਕਾਂ ਦੇ ਨਾਲ ਤੁਹਾਡਾ ਰਾਬਤਾ ਕਿੱਦਾਂ ਦਾ, ਤੁਹਾਡੀ ਬੋਲਚਾਲ ਕਿੱਦਾਂ ਦੀ ਆ, ਇਹ ਅਹਿਮੀਅਤ ਰੱਖਦੀ ਆ। ਹੁਣ ਬੋਲਚਾਲ ਦੇ ਕਿੰਨੇ ਹੀ ਵਿਗਾੜੇ ਨੇ। ਪਹਿਲਾਂ ਪਹਿਲਾਂ ਦੇਖੋ ਰਾਜਾ ਵੜਿੰਗ ਵੀ ਬੋਲੇ, ਫਿਰ ਚਰਨਜੀਤ ਸਿੰਘ ਚੰਨੀ ਜੀ ਬੋਲੇ, ਫਿਰ ਅੱਗੇ ਕਿਆ ਕਹਿੰਦੇ ਹੁਣ ਬਾਜਵਾ ਜੀ ਨੇ ਕੋਈ ਨਾ ਨਵਾਂ ਪੰਗਾ ਖੜਾ ਕਰ ਲਿਆ। ਤਾਂ ਮੇਰੀ ਬੇਨਤੀ ਵੀ ਇਹੋ ਜਿਹੀਆਂ ਗੱਲਾਂ ਕਰਕੇ ਨਾ ਜੀ ਲੋਕਾਂ ਵਿੱਚ ਜਾਣ, ਲੋਕਾਂ ਨੂੰ ਦੱਸਣ ਵੀ ਅਸੀਂ ਤੁਹਾਡੇ ਲਈ ਕੀ ਕੀਤਾ ਸੀ, ਜਿਹੜਾ ਕੁਝ ਕੀਤਾ ਹੀ ਨਹੀਂ।
ਤੇ ਅੱਗੇ ਲਈ ਕੀ ਕਰਨਾ ਉਹ ਦੱਸਣ ਲੋਕਾਂ ਨੂੰ, ਬਜਾਏ ਵੀ ਇਸ ਕਰਕੇ ਵੀ ਇੰਡੀਵਿਜੂਅਲ ਕੇਸ ਤੇ ਜਾਂ ਕਿਸੇ ਦੀ ਜਾਤ ਪਾਤ ਤੇ ਜਾਂ ਕਿਸੇ ਧਰਮ ਤੇ ਨਿਸ਼ਾਨੇ ਸਾਧਣ। ਮੈਂ ਇਹ ਸਮਝਦਾ ਵੀ ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਇਹ ਗਲਤ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ। ਤੇ ਮੇਰੀ ਇਹਨਾਂ ਨੂੰ ਇਹੀ ਸਲਾਹ ਹੈ ਬਈ ਆਪਾਂ ਇਹ ਕੰਮ ਨਾ ਕਰੀਏ, ਇਹ ਬਹੁਤ ਮਾੜੀ ਗੱਲ ਆ, ਮਤਲਬ ਜਿਹੜੀ ਇਹ ਕੀਤੀ ਹੈ ਇਹਨਾਂ।
ਓਲਡ ਏਜ ਹੋਮ ਬਣਨਾ, ਕਦੋਂ ਨੀਂਹ ਪੱਥਰ ਰੱਖਿਆ ਜਾ ਰਿਹਾ? ਬੇਦੀ ਨੇ ਕਹਿੰਦਾ ਤਿਆਰੀ ਹੈ, ਕਹਿੰਦਾ ਮੈਂ ਤਾਂ ਸਾਰਾ ਕੁਝ ਕਰਾਤਾ, ਕਹਿੰਦਾ ਹੁਣ ਸਰਕਾਰ ਕਿੱਥੇ ਹੋਣਾ ਚਾਹੀਦਾ।
ਦੇਖੋ, ਹੁਣ ਮੈਨੂੰ ਨਹੀਂ ਪਤਾ ਲੱਗਦਾ ਵੀ ਪਤਾ ਵੀ ਉਹ ਬੇਦੀ ਸਾਹਿਬ ਕਿਹੜੀ ਗੱਲ ਦਾ ਦਾਅਵਾ ਕਰਦੇ ਨੇ। ਸਰਕਾਰ 'ਚ ਅਸੀਂ ਆ ਤੇ ਕਿਰਾਇਆ ਅਸੀਂ ਆ ਤੇ ਜਗ੍ਹਾ ਅਸੀਂ ਕਰਾਈ ਆ, ਤੇ ਬੰਦਾ ਮਤਲਬ ਆਪ ਕ੍ਰੈਡਿਟ ਲਈ ਜਾਵੇ, ਤਾਂ ਹੁਣ ਮੈਂ ਇਹਦੇ ਵਿੱਚ ਕੀ ਕਰ ਸਕਦਾ? ਤੇ ਬਹੁਤ ਜਲਦੀ ਜਿਹੜਾ ਨੀਂਹ ਪੱਥਰ ਆ ਜਿਹੜਾ ਮੈਂ ਕੋਸ਼ਿਸ਼ ਕਰਦਾ ਵੀ ਮੁੱਖ ਮੰਤਰੀ ਸਾਹਿਬਾਨ ਰੱਖਣ, ਨਹੀਂ ਤਾਂ ਮੰਤਰੀ ਸਾਹਿਬਾਨ ਨੇ ਜਿਹੜਾ ਬਹੁਤ ਜਲਦੀ ਨੀਂਹ ਪੱਥਰ ਉਹਦਾ ਰੱਖ ਰਹੇ ਨੇ, ਪੈਸੇ ਅਕਾਊਂਟ 'ਚ ਆਏ ਪਏ।
ਸਰ ਸਰ ਇਹ ਜਿਹੜਾ ਹੈਲਥ ਕਾਰਡ ਦਾ ਇਸ਼ੂ ਹੈ, ਇਹਦੇ ਵਿੱਚ ਵਿਰੋਧੀ ਧਿਰ ਵੱਲੋਂ ਬੜੇ ਇਹ, ਇਹ ਕੀਤੇ ਜਾ ਰਹੇ ਨੇ ਵੀ ਨਾ ਤਾਂ ਇਹਨਾਂ ਦੇ ਵਿੱਚ ਮੇਨ ਕੋਈ ਹਸਪੀਟਲਸ ਨੇ, ਜਿਹੜੇ ਮੇਨ ਮੁੱਖ ਧਾਰਾ ਦੇ ਜਿਹੜੇ ਪ੍ਰਾਈਵੇਟ ਹਸਪੀਟਲਸ ਨੇ, ਪਲੱਸ ਉਹ ਇਹ ਵੀ ਕਹਿ ਰਹੇ ਨੇ ਵੀ ਜਿਹੜੇ ਕੁਝ ਪੈਸੇ ਨੇ ਉਹ ਅ, ਮਰੀਜ਼ਾਂ ਤੋਂ ਹੀ ਲਏ ਜਾਣਗੇ। ਇਸ ਤਰ੍ਹਾਂ ਇਹਨੂੰ ਵੀ ਕਲੈਰੀਫਾਈ ਕਰ ਦਿਓ ਸਰ, ਵੀ ਇਹ ਲੋਕਾਂ ਦੇ ਵਿੱਚ ਬੜਾ ਤੌਖਲਾ ਵੀ ਕਿਤੇ ਹੈਲਥ ਕਾਰਡ ਲੈ ਕੇ ਅਸੀਂ ਜਾਈਏ ਤੇ ਮੁੜ ਕੇ ਪੈਸੇ ਸਾਨੂੰ ਹੀ ਨਾ ਦੇਣੇ।
ਦੇਖੋ, ਪੈਂਤੀ ਜਿਹੜੇ ਹਸਪੀਟਲ ਦੀ ਲਿਸਟ ਸੀ ਜਦੋਂ ਅਸੀਂ ਸ਼ੁਰੂ ਕੀਤਾ ਸੀ ਕੱਲੀ ਮੋਹਾਲੀ ਜ਼ਿਲ੍ਹੇ ਦੇ ਵਿੱਚ, ਜਿਹੜੀ ਅਸੀਂ ਨਾਲ ਦਿੱਤੀ ਸੀ, ਕਾਰਨ ਵੀ ਇਹ ਹਸਪੀਟਲ ਜਿਹੜੇ ਪ੍ਰਾਈਵੇਟ ਨੇ ਤੇ ਸਰਕਾਰੀ ਹਸਪੀਟਲ ਵੀ ਨੇ, ਤੇ ਇਹ ਜਿਹੜੇ ਆਪੋਜੀਸ਼ਨ ਵਾਲਿਆਂ ਨੇ ਆਪ ਤਾਂ ਕਦੇ ਕੁਝ ਕੀਤਾ ਨਹੀਂ, ਤੁਹਾਨੂੰ ਪਤਾ ਹੀ ਹੈ। ਪਿਛਲੇ ਪੰਜ ਸਾਲ ਉਦੋਂ ਪਿਛਲੇ ਦਸ ਸਾਲ ਉਦੋਂ ਪਿਛਲੇ ਪੰਜ ਸਾਲ ਕੋਈ ਵੀ ਇੱਕ ਐਸੀ ਸਕੀਮ ਦੱਸੋ ਜਿਹੜੀ ਗਰੀਬਾਂ ਲਈ ਜਾਂ ਪਬਲਿਕ ਲਈ ਆਈ ਹੋਵੇ, ਕੋਈ ਆਈ ਹੋ ਨਹੀਂ ਹੈ। ਇਸ ਕਰਕੇ ਸਿਰਫ ਗੱਲਾਂ ਕਰਦੇ ਨੇ, ਐਸਾ ਕੁਝ ਨਹੀਂ ਹੈਗਾ। ਤੇ ਇਸ ਕਰਕੇ ਹਸਪੀਟਲ ਵੀ ਟੌਪ ਦੇ ਨੇ, ਹੋਰ ਵੀ ਇੰਪੈਨਲਮੈਂਟ ਵਿੱਚ ਆ ਰਹੇ ਨੇ, ਨਾ ਆ ਰਹੇ ਨੇ ਹਸਪੀਟਲ ਦੇ। ਔਰ ਜਿਹੜੀ ਗੱਲ ਇਹ ਹੈ ਵੀ ਮਤਲਬ ਪੈਸੇ ਕੋਲੋਂ ਦੇਣੇ ਪੈਂਦੇ, ਜੇ ਕਿਸੇ ਨੇ ਕੋਈ ਹੋਰ ਵਧੀਆ ਇਲਾਜ ਕਰਾਉਣਾ ਹੈ, ਠੀਕ ਹੈ, ਨਹੀਂ ਜਾਂ ਇੱਕ ਮਤਲਬ ਕੋਈ ਚੀਜ਼ ਲਈ ਇੱਕ ਚੀਜ਼ ਫਿਕਸ ਕਰਤੀ ਹੈ ਵੀ ਮੰਨ ਲਓ ਸਟੈਂਟ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ, ਤੇ ਪੰਜਾਹ ਹਜ਼ਾਰ ਤੋਂ ਕੋਈ ਬੰਦਾ ਕਹਿੰਦਾ ਯਾਰ ਮੈਂ ਤਾਂ ਇੰਪੋਰਟਡ ਇੰਪੋਰਟਡ ਪਾਉਣਾ, ਬਾਹਰ ਤੋਂ ਮੰਗਾਉਣਾ, ਉਹ ਲੱਖ ਰੁਪਏ ਦਾ, ਉਹ ਆ ਲਵੇ ਪੰਜਾਹ ਹਜ਼ਾਰ ਰੁਪਏ ਸਾਡੀ ਸਕੀਮ ਦੱਸ ਲਿਆ, ਪੰਜਾਹ ਹਜ਼ਾਰ ਉਹ ਆਪਣਾ ਦੇ ਦੇਵੇ। ਪਰ ਐਸਾ ਕੁਛ ਨਹੀਂ, ਗੁੰਮਰਾਹ ਕਰਨ ਦੀ ਜਿਹੜੀ ਕੋਸ਼ਿਸ਼ ਆ ਇਹ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਪੱਲੇ ਕੁਛ ਰਿਹਾ ਨਹੀਂ ਹੈਗਾ, ਨਾ ਹੀ ਇਹਨਾਂ ਨੇ ਪਬਲਿਕ ਨੂੰ ਕੰਮ ਕੀਤਾ। ਹੁਣ ਇਹਨਾਂ ਨੂੰ ਜੈਲਸੀ ਹੋ ਰਹੀ ਆ, ਇਹ ਜਾਂ ਇਹਨਾਂ ਨੂੰ ਪਛਤਾਵਾ ਹੋ ਰਿਹਾ ਵੀ ਯਾਰ ਅਸੀਂ ਕੁਛ ਕਿਉਂ ਨਹੀਂ ਕਰ ਸਕੇ। ਇਹ ਗੱਲ
ਜਿਹੜਾ ਫਿਕਸ ਰੇਟ ਹੈ ਉਸ ਤੋਂ ਮਿਲਣਾ ਹੀ ਮਿਲਣਾ।
ਸਰ ਜੀ।
ਉਹ ਮਿਲਣਾ ਹੀ ਮਿਲਣਾ ਬਸ।
ਸਰ, ਵਿਰੋਧੀਆਂ ਪਾਰਟੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹੜੇ ਦਸ ਲੱਖ ਦੇ ਹੈਲਥ ਕਾਰਡ ਬਣਾਏ ਜਾ ਰਹੇ, ਉਹ ਕਹਿ ਰਹੇ ਵੀ ਇਹ ਨਕਲੀ ਹੈ, ਵੀ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਵੀ ਜਿਹੜੇ ਮੋਦੀ ਸਰਕਾਰ ਦੇ ਬਣਾਏ ਆਯੁਸ਼ਮਾਨ ਕਾਰਡ ਵੀ ਉਹ ਚੱਲਣ।
ਅਸਲ ਦੇ ਵਿੱਚ ਗੱਲ ਇਹ ਹੈ ਵੀ ਕਿਉਂਕਿ ਆਪ ਇਹ ਨਕਲੀ ਚੁਗਲੀ ਕੰਮ ਕਰਦੇ ਰਹੇ ਨੇ, ਇਹ ਆਪ ਨਕਲੀ ਨੇ ਸਾਰੇ, ਇਹ ਪ੍ਰੈਸ ਕਾਨਫਰੰਸ ਕਰਦੇ ਨੇ ਨਾ ਜੀ, ਆਪ ਨਕਲੀ ਨੇ। ਇਸ ਕਰਕੇ ਨਾ ਜੀ ਇਹਨਾਂ ਨੂੰ ਸਾਰੀ ਦੁਨੀਆ ਨਕਲੀ ਲੱਗਦੀ ਹੈ। ਬੰਦਾ ਸ਼ੀਸ਼ੇ ਅੱਗੇ ਖੜਾ ਹੁੰਦਾ ਉਹਨੂੰ ਆਪਦੇ ਚਿਹਰਾ ਨਜ਼ਰ ਆਉਂਦਾ। ਇਸ ਕਰਕੇ ਨਾ ਜੀ ਜਿਹੜਾ ਬੰਦਾ ਨਕਲੀ ਹੋਊਗਾ ਉਹਨੂੰ ਸਾਰੇ ਨਕਲੀ ਲੱਗਣਗੇ, ਜਿਹੜਾ ਬੰਦਾ ਅਸਲੀ ਹੋਊਗਾ ਉਹਨੂੰ ਸਾਰੇ ਅਸਲੀ ਲੱਗਣਗੇ। ਸਭ ਤੋਂ ਉਹ ਵੀ ਅਸਲੀ ਲੱਗਦੇ ਨੇ, ਉਹ ਵੀ ਨਕਲੀ ਨਹੀਂ ਲੱਗਦੇ ਹੈਗੇ।
ਇਹਦੇ ਵਿੱਚ ਕੋਈ ਘਰ ਦੇ ਵਿੱਚ ਕੱਲੀ ਔਰਤਾਂ ਜਾਂ ਮਰਦਾਂ, ਉਹਨਾਂ ਦੇ ਕਾਰਡ ਬਣਦੇ ਨੇ?
ਉਹਨਾਂ ਦੇ ਕਾਰਡ ਬਣ ਗਏ, ਉਹ ਕਿਤੇ ਰਹਿ ਗਿਆ ਸੀ।
ਬਹੁਤ ਜਵਾਬ ਦੇ ਰਹੇ ਨੇ, ਕਹਿੰਦੇ।
ਨਹੀਂ ਨਹੀਂ ਨਹੀਂ, ਉਹ ਹੁਣ ਅ, ਪਾਈ ਪਾਏ ਜਾ ਰਹੇ ਨੇ ਉਹਦੀ ਸਕੀਮ ਦੇ ਵਿੱਚ। ਪਹਿਲਾਂ ਕਿਤੇ ਨਾ ਕਿਤੇ ਉਹ ਉਹਦੇ ਵਿੱਚ ਪਾਈ ਨਹੀਂ ਸੀ ਮੇਰੇ ਖਿਆਲ, ਬਹੁਤ ਜਲਦੀ ਸ਼ਾਇਦ ਪਾਈ ਗਏ ਹੁਣ। ਭਾਵੇਂ ਸਿੰਗਲ ਵੀ ਬੰਦਾ ਹੋਵੇ ਘਰ ਦੇ ਵਿੱਚ, ਉਹਦਾ ਕਾਰਡ ਆ ਜਿਹੜਾ ਬਣੂਗਾ।